ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਭੈਣ ਭਰਾ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿ ਤੁਸੀਂ ਜਿਹੜਾ ਲਰਨਿੰਗ ਲਾਇਸੈਂਸ ਹੈਗਾ, ਉਹ ਬੜਾ ਹੀ ਆਸਾਨ ਢੰਗ ਦੇ ਨਾਲ ਤੁਸੀਂ ਬਣਾ ਸਕਦੇ ਹੋ ਘਰ ਬੈਠੇ, ਠੀਕ ਹੈ। ਤੇ ਉਹਦੇ ਲਈ ਸਭ ਤੋਂ ਪਹਿਲਾਂ ਪਰਿਵਾਹਨ ਦੀ ਵੈਬਸਾਈਟ ਤੇ ਆ ਜਾਣਾ ਜੀ। ਪਰਿਵਾਹਨ ਤੇ ਜਾਣ ਤੋਂ ਬਾਅਦ ਇਸ ਤਰ੍ਹਾਂ ਜਿਹਾ ਇੰਟਰਫੇਸ ਆ ਜਾਣਾ ਹੈਗਾ। ਇੱਥੇ ਆਪਣੇ ਜਾਣਾ ਹੈਗਾ ਲਰਨਿੰਗ ਲਾਇਸੈਂਸ ਤੇ, ਠੀਕ ਹੈ ਜੀ। ਲਰਨਿੰਗ ਲਾਇਸੈਂਸ ਦੀ ਜਿਹੜੀ ਆਪਸ਼ਨ ਆ, ਉਹ ਆ ਜਾਣੀ ਇਸ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਇਹਦੇ ਸਲੇਟਸ, ਯਾਨੀ ਕਿ ਆਪਣੀ ਸਟੇਟ ਜਿਹੜੀ ਸਿਲੈਕਟ ਕਰੋਗੇ, ਤੁਸੀਂ ਕਿਸ ਸਟੇਟ 'ਚ ਰਹਿ ਰਹੇ ਹੋਗੇ। ਜਿਵੇਂ ਆਪਾਂ ਗੱਲ ਕਰਾਂਗੇ ਪੰਜਾਬ 'ਚ ਰਹਿ ਰਹੇ ਹਾਂ ਤਾਂ ਪੰਜਾਬ ਸਿਲੈਕਟ ਕਰਾਂਗੇ। ਇਸ ਤਰ੍ਹਾਂ ਦੀ ਜਿਹੜੀ ਇਹ ਵਿੰਡੋ ਓਪਨ ਹੋ ਜੂਗੀ। ਇਸ ਵਿੰਡੋ 'ਤੇ ਹੀ ਸਾਰਾ ਕੰਮ ਹੈਗਾ। ਇੱਥੇ ਤੁਸੀਂ ਦੇਖੋਗੇ ਜਿਹੜੀ ਪਹਿਲੀ ਆਪਸ਼ਨ ਲਿਖੀ ਹੈ, issue for learning licence eKYC, ਇਸ ਤੇ ਕਲਿੱਕ ਕਰਾਂਗੇ। ਯਾਨੀ ਕਿ ਤੁਹਾਨੂੰ ਮੈਂ ਦੱਸ ਦੇਵਾਂ, ਜਿਹੜਾ ਲਰਨਿੰਗ ਲਾਇਸੰਸ ਆ, ਇਹਦੇ ਲਈ ਤੁਹਾਡਾ ਆਧਾਰ ਕਾਰਡ ਇੱਕ ਤਾਂ ਅਪਡੇਟ ਹੋਣਾ ਚਾਹੀਦਾ, ਦੂਸਰਾ ਤੁਹਾਡਾ ਜਿਹੜਾ ਮੋਬਾਈਲ ਨੰਬਰ ਆ, ਆਧਾਰ ਕਾਰਡ ਨਾਲ ਲਿੰਕ ਹੋਣਾ ਜ਼ਰੂਰੀ ਹੈ ਜੀ, ਠੀਕ ਹੈ। ਇਹ ਦੋ ਸ਼ਰਤਾਂ ਨੇ, ਆਧਾਰ ਕਾਰਡ ਮੋਬਾਈਲ ਨਾਲ ਲਿੰਕ ਹੋਵੇ, ਐਕਟਿਵ ਹੋਵੇ ਤੇ OTP ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਤੇ ਤੁਹਾਡਾ ਜਿਹੜਾ ਅਪਡੇਟ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਕੀ ਕਰਾਂਗੇ ਆਪਾਂ? ਉਰੇ ਜਿਹੜਾ ਵੀ ਤੁਹਾਡਾ ਡਿਸਟ੍ਰਿਕਟ ਪੈਂਦਾ ਹੈਗਾ, ਯਾਨੀ ਕਿ ਤੁਹਾਡੀ ਅੱਜ ਜਿਹੜਾ ਤੁਹਾਨੂੰ RTO office ਪੈਂਦਾ, ਉਹ ਸਿਲੈਕਟ ਕਰ ਲਓ। ਜਿਵੇਂ ਕਿ ਤੁਹਾਨੂੰ ਬੁਢਲਾਡਾ ਪੈਂਦਾ ਹੈਗਾ ਤਾਂ ਬੁਢਲਾਡੇ ਕਰਨ ਤੋਂ ਬਾਅਦ ਇੱਥੇ ਤੁਸੀਂ ਕੋਈ ਵੀ ਆਪਸ਼ਨ ਸੇਵਾ ਕੇਂਦਰ 'ਚ ਜਾ ਕੇ, ਠੀਕ ਹੈ, ਕਰਨਾ ਚਾਹੁੰਦੇ ਹੋ ਕਰ ਦਿਓ, ਅਦਰਵਾਈਜ਼ ਨੋ ਨਹੀਂ ਹੈਗੀ, ਸਬਮਿਟ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਬਮਿਟ ਬਾਏ ਆਧਾਰ ਕਾਰਡ ਤੇ ਕਲਿੱਕ ਕਰਾਂਗੇ ਤਾਂ ਓਕੇ ਕਰਾਂਗੇ। ਉਸ ਤੋਂ ਬਾਅਦ ਆਧਾਰ ਕਾਰਡ ਤੇ ਕਲਿੱਕ ਕਰਨ ਤੋਂ ਬਾਅਦ ਜੀ ਇੱਥੇ ਆਧਾਰ ਕਾਰਡ ਨੰਬਰ ਫਿਲ ਕਰਾਂਗੇ। ਹਾਂਜੀ।
8737 1145 7461।
ਆਧਾਰ ਕਾਰਡ ਨੰਬਰ ਫਿਲ ਕਰਨ ਤੋਂ ਬਾਅਦ ਜਨਰੇਟ OTP ਤੇ ਕਲਿੱਕ ਕਰਾਂਗੇ, ਠੀਕ ਹੈ ਜੀ। ਤੁਸੀਂ ਦੇਖੋਗੇ ਜੀ ਇੱਥੇ OTP ਆ ਜਾਣਾਗਾ, OTP ਆ ਜਾਣਾਗਾ ਜਿਹੜਾ ਤੁਹਾਡਾ ਨੰਬਰ ਤੁਸੀਂ ਦਿੱਤਾ ਹੋਇਆ ਲਾਸਟ ਵਿੱਚ ਤੁਸੀਂ ਦੇਖੋਗੇ। ਦੇਖੋ, ਇਹ ਹੁਣ ਚਾਰ ਨੰਬਰ ਮੋਬਾਈਲ ਦੇ ਸ਼ੋਅ ਕਰ ਦੇਣਗੇ ਤੇ OTP ਵਗ ਗਿਆ ਜੀ। ਹੁਣ ਆਪਾਂ ਉੱਥੇ OTP ਭਰਾਂਗੇ ਜੀ। ਹਾਂਜੀ, OTP ਦੱਸੋ ਵੀਰ ਜੀ।
ਕਾਹਤੇ ਆਊਗਾ?
ਮੋਬਾਈਲ ਤੇ ਆਊ ਵੀਰੇ OTP ਨਾ, ਟੈਕਸਟ ਮੈਸੇਜ ਤੇ। ਤਾਂ ਠੀਕ ਆ ਜੀ, ਇਸ ਤਰ੍ਹਾਂ ਤੁਸੀਂ ਇਹ ਲਰਨਿੰਗ ਲਾਇਸੰਸ ਜਿਹੜਾ ਬਣਾ ਸਕਦੇ ਹੋਗੇ। ਤਾਂ ਹੁਣ ਆਪਾਂ OTP ਭਰਦੇ ਹਾਂ ਜੀ।
727096।
ਦੇਖੋ, OTP ਭਰਤਾ। OTP ਭਰਨ ਤੋਂ ਬਾਅਦ ਇਸ ਤੇ ਜਿਹੜੀ ਤਿੰਨ ਆਪਸ਼ਨ ਹੈ, ਇਸ ਤੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਜੋ ਨੀਚੇ ਅਥੈਂਟੀਕੇਸ਼ਨ ਦੀ ਆਪਸ਼ਨ ਹੈ, ਇਸ ਤੇ ਕਲਿੱਕ ਕਰ ਦਾਂਗੇ ਤਾਂ ਲੋਡਿੰਗ ਹੋਣ ਲੱਗ ਜੂ ਪ੍ਰੋਸੈਸ ਜੀ। ਤੁਸੀਂ ਦੇਖੋਗੇ ਇੱਥੇ ਕਿ ਤੁਹਾਡਾ ਸਾਰੀ ਡਿਟੇਲ ਆ ਜਿਹੜੀ ਆ ਚੁੱਕੀ ਆ। ਦੇਖੋ, ਫੋਟੋ ਵਗੈਰਾ ਤੁਹਾਡੀ ਆ ਗਈ, ਨਾਮ ਆ ਗਿਆ, ਠੀਕ ਆ ਜੀ। ਤੁਸੀਂ ਦੇਖ ਲਓ, ਵੈਰੀਫਾਈ ਕਰ ਲਓ। ਇਹੀ ਜਿਹੜੀ ਫੋਟੋ ਤੁਹਾਡੀ ਲਰਨਿੰਗ ਲਾਇਸੰਸ ਤੇ ਲੱਗ ਕੇ ਆਉਣੀ ਹੈ ਜੀ, ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਆਹ ਜਿਹੜੀ ਫੋਟੋ ਤੁਹਾਡੀ ਇਹੀ ਲਰਨਿੰਗ ਲਾਇਸੰਸ ਤੇ ਆਊਗੀ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਫੋਟੋ ਪਸੰਦ ਨਹੀਂ ਤਾਂ ਤੁਸੀਂ ਦੁਬਾਰਾ ਅਪਡੇਟ ਕਰਵਾ ਸਕਦੇ ਹੋ ਸੁਵਿਧਾ ਕੇਂਦਰ ਜਾ ਕੇ, ਠੀਕ ਹੈ ਬਾਈ ਜੀ। ਤਾਂ ਹੁਣ ਆਪਾਂ ਕਰਾਂਗੇ ਪ੍ਰੋਸੀਡ। ਪ੍ਰੋਸੀਡ ਕਰਨ ਤੋਂ ਬਾਅਦ ਇਹ ਆਪਣੇ ਕੋਲ ਇੱਕ ਆਪਸ਼ਨ ਆ ਜਾਊਗੀ ਸਾਰੀ ਹੀ। ਇੱਥੇ ਤੁਸੀਂ ਸਭ ਤੋਂ ਪਹਿਲਾਂ ਲਿਖੋਗੇ ਆਪਣਾ ਪਲੇਸ ਆਫ ਬਰਥ, ਤੁਹਾਡਾ ਜਨਮ ਸਥਾਨ ਕਿੱਥੋਂ ਆ।
ਮਲਕਪੁਰ ਭੁੰਗਾ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੰਡੀਅਨ ਹੈਗੇ, ਉਸ ਤੋਂ ਬਾਅਦ ਤੁਹਾਡੀ ਪੜ੍ਹਾਈ ਕਿੰਨੀ ਹੈਗੀ, ਠੀਕ ਹੈ ਜੀ, 10th plus 2 graduation ਜੋ ਵੀ ਤੁਸੀਂ ਇੱਥੇ ਸਿਲੈਕਟ ਕਰੋਗੇ ਉਹ ਉੱਥੇ ਫਿਲ ਕਰ ਦਿਓ, ਜਿਵੇਂ ਆਪਾਂ 10th ਲਿਖਾਂਗੇ ਜੀ। ਉਸ ਤੋਂ ਬਾਅਦ ਤੁਹਾਡਾ ਕੀ ਬਲੱਡ ਗਰੁੱਪ, ਜੇ ਤੁਹਾਡੇ ਕੋਲ ਕੋਈ ਯਾਦ ਹੈਗਾ ਤਾਂ ਲਿਖ ਸਕਦੇ ਹੋ, ਅਨਨੋਨ ਵੀ ਲਿਖ ਸਕਦੇ ਹੋ, ਠੀਕ ਹੈ ਜੀ।
ਠੀਕ ਹੈ।
ਜਿਵੇਂ ਇਹ ਬਾਈ ਦੇ ਧਿਆਨ 'ਚ ਨਹੀਂ, ਆਪਾਂ ਅਨਨੋਨ ਲਿਖ ਦਾਂਗੇ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ ਲਿਖ ਸਕਦੇ ਹੋ ਜੀ।
ਭਾਂਡੇ ਇਹ ਕੰਮ
ਮੋਬਾਈਲ ਨੰਬਰ ਦੱਸੋ ਜੀ।
81467।
ਧੋਣੇ ਪੈਣੇ ਮੈਂ ਵੀ ਧੋ, ਮੈਂ ਤਾਂ ਨਾਲ ਹੀ ਲੱਗਿਆ ਇੱਥੇ ਤਾਂ ਹਟਦਾ ਨਹੀਂ ਹੁੰਦਾ ਮੈਂ।
32584।
81467 ਜੀ।
32584।
ਵਿਆਹ ਵੀ ਦੋ ਨੇ ਆਪਾਂ ਨੂੰ ਇਕੱਠੇ, ਇੱਕ ਮੇਰਾ ਇੱਕ ਨੂੰਹਾਂ ਦਾ, ਇਕੱਠੇ ਹੋਣਗੇ ਆਪਣੇ ਤਾਂ।
ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਈਮੇਲ ਆਈਡੀ, ਹਾਂਜੀ ਈਮੇਲ ਲਿਖਾ ਦਿਓ।
ਮਾਫੀ ਸਿੰਘ।
ਮਾਫੀ ਸਿੰਘ ਜੀ,
@gmail.com।
ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਦੇਖੋ ਜਿਹੜੇ ਜਿਹੜੇ ਇੱਕ ਤੁਹਾਨੂੰ ਮੈਂ ਦੱਸ ਦੇਵਾਂ, ਇਹ ਜਿਹੜਾ ਤੁਸੀਂ ਆਪਸ਼ਨ 'ਚ ਦੇਖੋ ਤੁਸੀਂ ਧਿਆਨ ਨਾਲ, ਜਿਹੜੇ ਜਿੱਥੇ ਹਾਈਲਾਈਟ ਲੱਗਿਆ ਹੋਇਆ ਜੀ ਸਟਾਰ, ਇਹ ਭਰਨੇ ਜ਼ਰੂਰੀ ਹਨ। ਜਿੱਥੇ ਨਹੀਂ ਹਾਈਲਾਈਟ ਲੱਗਿਆ ਹੋਇਆ, ਜਿਵੇਂ ਦੇਖੋ ਆਇਡੈਂਟੀਫਿਕੇਸ਼ਨ ਮਾਰਕਸ 'ਤੇ ਨਹੀਂ ਲੱਗਿਆ, ਇਹ ਤੁਸੀਂ ਛੱਡ ਵੀ ਸਕਦੇ ਹੋ, ਈਮੇਲ ਛੱਡ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਹਾਈਲਾਈਟਸ ਨਹੀਂ ਹੈਗਾ। ਤੋ ਉਹ ਤੋਂ ਬਾਅਦ 'ਚ ਆਪਾਂ ਚੱਲਦੇ ਹਾਂ ਜੀ ਐਡਰੈਸ। ਐਡਰੈਸ ਭਰਦੇ ਹਾਂ ਜੀ। ਹੁਣ ਆਪਾਂ ਐਡਰੈਸ ਤੁਸੀਂ ਭਰੋਗੇ ਫੜੋ ਉਰੇ, ਜਿਵੇਂ ਮਾਨਸਾ ਭਰਤਾ ਜੀ, ਤਹਿਸੀਲ ਕਿਹੜਾ ਭਰਾਂਗੇ, ਬੁਢਲਾਡਾ ਭਰਾਂਗੇ ਜੀ, ਬੁਢਲਾਡਾ ਭਰਾਂਗੇ ਜੀ। ਉਸ ਤੋਂ ਬਾਅਦ ਇਹਨਾਂ ਦਾ ਪਿੰਡ ਭਰਾਂਗੇ ਜੀ, ਮਲਕਪੁਰ ਭੀਮੜਾ, ਠੀਕ ਹੈ ਜੀ। ਆ ਗਿਆ, ਦੇਖੋ ਸਾਰੀ ਡਿਟੇਲ ਚੱਕ ਲਈ। ਉਸ ਤੋਂ ਬਾਅਦ ਇੱਧਰਲੀ ਜਿਹੜੀ ਸਾਈਡ 'ਤੇ ਆ ਤੁਹਾਡਾ ਆਪਾਂ ਐਡਰੈਸ ਆਈ ਜਾਊਗਾ।
ਇਹ ਨਹੀਂ ਦੀਦਾ
ਇੱਕ ਮਿੰਟ ਜੀ, ਵਿੱਚ ਦੀ ਫੋਨ ਆਉਣ ਲੱਗ ਗਏ ਸੀਗੇ ਅਸੀਂ। ਉਸ ਤੋਂ ਬਾਅਦ ਜੀ ਹੁਣ ਉਸ ਤੋਂ ਬਾਅਦ ਜਿਹੜੀ ਧਿਆਨਯੋਗ ਗੱਲਾਂ ਇਹ ਨੇ, ਤੁਸੀਂ ਇਹਦਾ ਦੇਖ ਲਓ ਲਾਇਸੈਂਸ ਬਣਾਉਣਾ ਕਿਹੜੀ ਕਿਹੜੀ ਕਲਾਸ ਦਾ ਹੈਗਾ, ਯਾਨੀ ਕਿਹੜੀ ਕਿਹੜੀ ਕੈਟਾਗਰੀ 'ਚ ਲਾਇਸੈਂਸ ਬਣਾਉਣਾ ਗਾ। ਥੋੜ੍ਹਾ ਜਿਹਾ ਲਵੇ ਕਰ ਲਓ ਜੀ ਤਾਂ ਕਿ ਦਿਖਾ ਦਈਏ ਇਹਨਾਂ ਨੂੰ ਵੀਰਾਂ ਨੂੰ। ਹੁਣ ਇਹਦੇ ਵਿੱਚ ਤੁਸੀਂ ਦੇਖੋਗੇ ਇਹਦਾ ਹੈਗਾ ਮੋਟਰਸਾਈਕਲ ਵਿਦਆਊਟ ਗੀਅਰ, ਯਾਨੀ ਕਿ ਤੁਸੀਂ ਮੋਟਰਸਾਈਕਲ ਜਿਵੇਂ ਕਿ ਸਕੂਟਰੀਆਂ ਵਗੈਰਾ ਨੇ ਬਿਨਾਂ ਗੇਅਰਾਂ ਤੋਂ, ਤੁਸੀਂ ਜੇਕਰ ਤੁਸੀਂ ਉਹਨਾਂ ਦਾ ਬਣਾਉਣਾ ਚਾਹੁੰਦੇ ਹੋ ਤਾਂ ਸਿਲੈਕਟ ਕਰੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਆ ਗਈ ਜਿਹੜੀ ਆਪਸ਼ਨ ਹੈਗੀ ਹੈ ਮੋਟਰਸਾਈਕਲ ਵਿਦ ਗੀਅਰ, ਯਾਨੀ ਕਿ ਮੋਟਰਸਾਈਕਲ ਆ ਜਾਣਗੇ ਜਿਹੜੇ ਗੀਅਰ ਨਾਲ ਨੇ। ਇਹ ਸਿਲੈਕਟ ਕਰਨ ਤੋਂ ਬਾਅਦ ਇਹ 'ਤੇ ਆਪਾਂ ਕਲਿੱਕ ਕਰਾਂਗੇ, ਠੀਕ ਹੈ ਜੀ। ਆਹ ਦੇਖੋ ਇੱਧਰਲੀ ਸਾਈਡ ਕੈਟਾਗਰੀ ਐਡ ਹੋ ਗਈ। ਤਾਂ ਜਿਹੜੀ ਜਿਹੜੀ ਕੈਟਾਗਰੀ 'ਤੇ ਆਪਾਂ ਬਣਾਉਣਾ ਉਹ ਇਹ ਤੋਂ ਸਿਲੈਕਟ ਕਰਕੇ ਇੱਧਰ ਪਾਈ ਜਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਰਾਂਗੇ LMV, ਯਾਨੀ ਕਿ ਲਾਈਟ ਮੋਟਰ ਵਹੀਕਲ ਆ ਜਾਂਦਾ ਜੀ।
ਮੋਟਰਸਾਈਕਲ ਬਣਾਉਣਾ।
ਉਸ ਤੋਂ ਬਾਅਦ ਕਰਨ ਤੋਂ ਬਾਅਦ ਜੀ ਇੱਕ ਸੈਲਫ ਡਿਕਲੇਰੇਸ਼ਨ ਫਾਰਮ ਆ, ਯਾਨੀ ਕਿ ਮੈਡੀਕਲ, ਇਹ ਆਪਣਾ ਆਨਲਾਈਨ ਹੋ ਜਾਣਾ ਜੀ। ਇਹਨੂੰ ਅਸੀਂ ਨੋ ਕਰਾਂਗੇ, ਯੈਸ ਕਰਾਂਗੇ ਜੀ, ਠੀਕ ਹੈ ਜੀ। ਇਹ ਨੋ ਨੋ ਕਰਨ ਤੋਂ ਬਾਅਦ ਜੀ ਇਸ ਤਰ੍ਹਾਂ, ਠੀਕ ਆ, ਇਹਨੂੰ ਵੀ ਨੋ ਕਰਾਂਗੇ ਤੇ ਇਹਨੂੰ ਯੈਸ ਕਰਕੇ ਸਬਮਿਟ ਕਰਾਂਗੇ, ਓਕੇ ਕਰ ਦਾਂਗੇ, ਠੀਕ ਹੈ ਜੀ। ਫਿਰ ਓਕੇ ਕਰਕੇ ਉਸ ਤੋਂ ਬਾਅਦ ਨੀਚੇ ਆਹ ਦੇਖੋ ਪੁੱਛਿਆ ਵੀ ਤੁਸੀਂ ਬਾਈ ਚਾਂਸ ਤੁਹਾਡਾ ਐਕਸੀਡੈਂਟ ਹੁੰਦਾ, ਤੁਸੀਂ ਆਪਣੀ ਬੋਡੀ ਨੂੰ ਡੋਨੇਟ ਕਰਨਾ ਚਾਹੁੰਦੇ ਹੋ, ਯੈਸ ਜਾਂ ਨੋ, ਤੁਹਾਡੀ ਆਪਦੀ ਇੱਛਾ ਕੀ ਕਰਨਾ ਤਾਂ ਯੈਸ ਕਰ ਦਿਓ, ਨੋ ਕਰ ਦਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ VEFR ਭਰ ਦਿਓ, ਕੈਪਚਾ ਭਰ ਦੋਗੇ, ਉਸ ਤੋਂ ਬਾਅਦ ਸਬਮਿਟ ਕਰ ਦੋਗੇ, ਠੀਕ ਹੈ ਜੀ। ਆਹ ਦੇਖੋ ਸਬਮਿਟ ਕਰਤਾ ਆਪਾਂ ਨੇ।
ਇਸ ਤਰ੍ਹਾਂ ਦਾ ਲਾਇਸੈਂਸ ਆਪਣਾ ਯਾਨੀ ਕਿ ਰੈਫਰੈਂਸ ਨੰਬਰ ਮਿਲ ਗਿਆ ਜੀ ਆਪਾਂ ਨੂੰ, ਠੀਕ ਹੈ। ਹੁਣ ਜਿਹੜਾ ਅਗਲਾ ਕੰਮ ਕੀ ਰਹਿ ਗਿਆ, ਉਹਦੇ ਵਿੱਚ ਆਪਾਂ ਨੂੰ ਕਰਨਾ ਯਾਨੀ ਕਿ ਇਹਦਾ ਟੈਸਟ ਉਹਨਾਂ ਦੇ ਠੀਕ ਟੈਸਟ ਹੋਊਗਾ ਜੀ, ਉਸ ਤੋਂ ਬਾਅਦ ਲਾਇਸੈਂਸ ਨਿਕਲ ਜੂਗਾ ਬੜੇ ਹੀ ਆਸਾਨ ਤਰੀਕੇ ਨਾਲ, ਯਾਨੀ ਕਿ ਆਪਾਂ ਟੈਸਟ ਦੇ ਕਰ ਲਾਂਗੇ, ਠੀਕ ਹੈ ਜੀ।
ਨਾ ਮੈਂ ਤੈਨੂੰ ਪੂਰਾ ਦੱਸਾਂਗਾ। ਆ ਜਾ। ਆ ਕਾਪੀ ਇੰਨਾ ਤਾਂ ਪੜ੍ਹੀ ਆਏ।
ਤੁਸੀਂ ਟੈਸਟ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਵੀ ਟੈਸਟ ਕਿਵੇਂ ਹੋਣਾ, ਉਹਦੇ ਲਈ ਕਮੈਂਟ ਕਰੋ, ਫਿਰ ਆਪਾਂ ਉਸ ਦੀ ਅਲੱਗ ਤੋਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਜੀ।
ਇਹਦਾ ਪੇਪਰ ਵਿੱਚ ਦਵਾਈ
ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। Thank you ਜੀ ਦੋਸਤੋ।
ਜਵਾਕ ਜਦੋਂ।